ਬਿਲਕੁਲ ਜੀ, ਰੀਠ ਖੇੜੀ ਪਿੰਡ, ਪਟਿਆਲੇ ਦਾ ਪਿੰਡ, ਜਿੱਥੇ Kamal Khan ਨੇ ਆਪਣਾ ਬਚਪਨ ਜਿਹੜਾ ਹੈਗਾ ਉਹ ਬਿਤਾਇਆ ਤੇ ਆਪਣੇ ਮਾਂ ਦੇ ਹੱਥਾਂ ਵਿੱਚ ਖੇਡਿਆ, ਤੇ ਅੱਜ ਉਸ ਪਿੰਡ ਦੇ ਕਬਰਸਤਾਨ ਦੇ ਵਿੱਚ Kamal Khan ਆਪਣੇ ਹੱਥਾਂ ਦੇ ਨਾਲ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਆਪਣੀ ਮਾਂ ਨੂੰ ਦਫਨਾ ਰਹੇ ਨੇ। ਜੀ ਹਾਂ, ਸਪੁਰਦੇ ਖਾਕ ਕੀਤਾ ਜਾ ਰਿਹਾ। ਤਸਵੀਰ ਜੇਕਰ ਦਿਖਾਈਏ, ਹਾਲਾਂਕਿ ਸਪੁਰਦੇ ਖਾਕ ਕਬਰ ਦੇ ਵਿੱਚ ਉਤਾਰਨ ਦੀਆਂ ਤਸਵੀਰਾਂ ਨਹੀਂ ਤੁਹਾਨੂੰ ਦਿਖਾ ਸਕਦੇ, ਦਫਨਾਇਆ ਜਾ ਰਿਹਾ, ਪਰ ਜੇ ਗੱਲ ਕਰੀਏ ਤਾਂ ਇਸ ਮੌਕੇ ਸਾਥ ਦੇਣ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਜਿਹੜੇ ਇੱਥੇ ਦੁੱਖ ਵੰਡਾਉਣ ਪਹੁੰਚੇ ਨੇ। ਹੌਬੀ ਧਾਲੀਵਾਲ ਦੀ ਗੱਲ ਕਰੀਏ, ਗੁਰਲੇਜ਼ ਅਖਤਰ ਦੇ ਪਤੀ ਦੀ ਗੱਲ ਕਰੀਏ ਜਾਂ ਫਿਰ ਹੋਰ ਸਚਿਨ ਅਹੂਜਾ ਦੀ ਗੱਲ ਕਰੀਏ ਤਾਂ ਤਮਾਮ ਉਹ ਸਾਰੇ ਲੋਕ ਨੇ ਉਹ ਦੁੱਖ ਜ਼ਾਹਿਰ ਕਰਨ ਦੇ ਲਈ, ਵੰਡਾਉਣ ਦੇ ਲਈ Kamal Khan ਦੇ ਨਾਲ ਜ਼ਰੂਰ ਇੱਥੇ ਪਹੁੰਚੇ ਨੇ। ਤੇ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਗੁਰੂ ਜਿਨ੍ਹਾਂ ਨੇ ਮਿਊਜ਼ਿਕ ਦੀ ਸਿੱਖਿਆ ਦਿੱਤੀ ਹੈ, ਮਿਊਜ਼ਿਕ ਬਾਰੇ ਜਾਣਕਾਰੀ ਦਿੱਤੀ ਹੈ, ਪ੍ਰੋਫੈਸਰ ਭਾਰਤੀ, ਉਹ ਵੀ ਇੱਥੇ ਪਹੁੰਚੇ ਨੇ। ਤੇ ਜੇ ਆਪਾਂ ਗੱਲ ਕਰੀਏ ਨਿਸ਼ਾ ਬਾਨੋ ਆਪਣੇ ਪਤੀ ਸਮੇਤ, ਉਹ ਵੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਹੌਬੀ ਧਾਲੀਵਾਲ ਪਹੁੰਚੇ ਨੇ, ਫਿਲਮੀ ਐਕਟਰ ਨੇ। ਤੇ ਨਾਲ ਹੀ ਨਾਲ ਗੱਲ ਕਰੀਏ ਤਾਂ ਗੁਰਲੇਜ਼ ਅਖਤਰ ਦੇ ਪਤੀ ਇੱਥੇ ਜਿਹੜੇ ਪਹੁੰਚੇ ਨੇ ਤੇ ਸਚਿਨ ਅਹੂਜਾ ਭਾਜੀ ਪਹੁੰਚੇ ਨੇ ਤੇ ਤਮਾਮ ਕਈ ਹੋਰ ਜਿਹੜੇ ਸੂਫੀ ਗਾਇਕ ਨੇ ਉਹ ਪਹੁੰਚੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ ਕਿ ਹੌਬੀ ਧਾਲੀਵਾਲ ਵੀ ਜਿਹੜਾ ਇੱਥੇ ਪਹੁੰਚਿਆ ਆ ਦੁੱਖ ਸਾਂਝਾ ਕਰਨ ਦੇ ਲਈ Kamal Khan ਦੇ ਪਰਿਵਾਰ ਨਾਲ, Kamal Khan ਦੇ ਨਾਲ, ਤੇ ਸਪੁਰਦੇ ਖਾਕ ਕੀਤਾ ਜਾ ਰਿਹਾ। ਅੱਜ ਕਬਰ ਦੇ ਵਿੱਚ ਦਫਨਾਇਆ ਜਾ ਰਿਹਾ ਅੱਜ ਸਰਬਜੀਤ ਕੌਰ ਮਾਤਾ Kamal Khan ਦੀ ਨੂੰ। ਦੱਸਦੀਏ ਕਿ ਲੰਮੇ ਸਮੇਂ ਤੋਂ ਬਿਮਾਰੀ ਦੇ ਨਾਲ ਪੀੜਤ ਸਨ ਤੇ ਅੱਜ ਸਵੇਰ ਤੜਕਸਾਰ ਤੋਂ ਹੀ ਬਰਸਾਤ ਹੋ ਰਹੀ ਹੈ, ਜਿਸ ਕਰਕੇ ਕਾਫੀ ਦਿੱਕਤ ਦਾ ਸਾਹਮਣਾ ਜਿਹੜਾ ਜ਼ਰੂਰ ਕਰਨਾ ਪਿਆ ਆਉਣ ਜਾਣ ਵਾਲੇ ਲੋਕਾਂ ਨੂੰ ਵੀ। ਤੇ ਜੇ ਗੱਲ ਕਰੀਏ ਤਾਂ ਇਸ ਮੌਕੇ ਦਫਨਾਉਣ ਨੂੰ ਵੀ ਲੈ ਕੇ ਤੇ ਬਰਸਾਤ ਦੇ ਵਿੱਚ ਭਿੱਜਦੇ ਹੋਏ ਵੀ ਜਿਹੜੇ ਲੋਕ ਖੜੇ ਹੋਏ ਨੇ ਤੇ ਜਿਹੜੀ ਦਫਨਾਉਣ ਦੀ ਪ੍ਰਕਿਰਿਆ, ਜਿਹੜਾ ਨਮਾਜ਼ੇ ਜਨਾਜ਼ਾ ਜਿਹੜਾ ਉਹ ਵੀ ਪੜ੍ਹਿਆ ਗਿਆ, ਉਹ ਵੀ ਖੁੱਲ੍ਹੇ ਅਸਮਾਨ ਦੇ ਵਿੱਚ ਪੜ੍ਹਿਆ ਗਿਆ, ਬਰਸਾਤ ਦੇ ਵਿੱਚ ਪੜ੍ਹਿਆ ਗਿਆ ਸਰਬਜੀਤ ਕੌਰ ਮਾਤਾ ਦਾ ਜਿਹੜਾ ਨਮਾਜ਼ੇ ਜਨਾਜ਼ਾ। ਤੇ ਤਸਵੀਰਾਂ ਨੇ ਇਸ ਸਮੇਂ ਦੀਆਂ, ਸਪੁਰਦੇ ਖਾਕ ਕੀਤਾ ਜਾ ਰਿਹਾ, ਮਤਲਬ ਕਬਰ ਦੇ ਵਿੱਚ ਦਫਨਾਇਆ ਜਾ ਰਿਹਾ ਸਰਬਜੀਤ ਕੌਰ ਮਾਤਾ ਕਮਲ ਕੌਰ ਜੀ ਨੂੰ। ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਲਗਾਤਾਰ ਬਰਸਾਤ ਵੀ ਹੋ ਰਹੀ ਹੈ ਤੇ ਪਰ ਰਿਸ਼ਤੇਦਾਰ, ਸਕੇ ਸੰਬੰਧੀ, ਪਿੰਡ ਵਾਸੀ, ਹਾਲਾਂਕਿ ਰੀਠ ਖੇੜੀ ਪਿੰਡ ਬਹੁਤ ਛੋਟਾ ਜਿਹਾ ਪਿੰਡ ਆ, 600 ਜਿਹੜੀ ਵੋਟ ਆ ਇਸ ਮੌਕੇ ਮੌਜੂਦ ਆ ਉਸ ਪਿੰਡ ਦੇ ਵਿੱਚ।
ਤਸਵੀਰਾਂ ਨੇ ਇਸ ਮੌਕੇ ਦੀਆਂ ਰੀਠ ਖੇੜੀ ਪਿੰਡ ਦੀਆਂ, ਜਿੱਥੇ ਸਪੁਰਦ ਖਾਕ ਕੀਤਾ ਜਾ ਰਿਹਾ, ਦਫਨਾਇਆ ਜਾ ਰਿਹਾ ਸਰਬਜੀਤ ਕੌਰ ਮਾਤਾ Kamal Khan ਦੀ ਨੂੰ। ਤੇ ਪਹਿਲਾਂ ਹੀ ਜਿਹੜਾ ਕਾਫੀ ਗਾਣਿਆਂ ਦੇ ਵਿੱਚ, ਗੀਤਾਂ ਦੇ ਵਿੱਚ Kamal Khan ਨੇ ਆਪਣੀ ਮਾਂ ਬਾਰੇ ਬਹੁਤ ਕੁਝ ਲਿਖਿਆ ਤੇ ਗਾਇਆ, ਜੋ ਬਹੁਤ ਲੋਕ ਅੱਜ ਵੀ ਜਿਹੜਾ ਸੁਣਦੇ ਨੇ ਉਹਨਾਂ ਨੂੰ। ਤੇ ਦੂਸਰੀ ਗੱਲ ਇਹ ਆ ਕਿ ਅੱਜ ਲੰਮੇ ਸਮੇਂ ਬਾਅਦ ਜਿਹੜਾ।